ਪਰ ਲੋਕਾਂ ਦਾ ਕੀ ਕਸੂਰ ਆ, ਦੱਸੋ ਨਾ ਯਾਰ। ਜੇ ਲੋਕਾਂ ਨੇ ਕੋਈ ਜ਼ਰੂਰੀ ਕੰਮ ਜਾਣਾ, ਲੋਕਾਂ ਲੋਕਾਂ ਵਾਸਤੇ ਹੋ ਰਿਹਾ ਤਾਂ ਲੋਕਾਂ ਨੂੰ ਛੱਡੋਗੇ? ਇੱਕ ਰਸਤਾ ਮਾੜਾ ਸਾਈਡ ਤੇ ਛੱਡ ਦਿਓ। ਉਹ ਉਹ ਜਾਂਦੇ ਨਹੀਂ ਨਹੀਂ ਸਰ।
ਵਾਲਮੀਕ ਸ਼ਕਤੀ, ਵਾਲਮੀਕ ਸ਼ਕਤੀ, ਵਾਲਮੀਕ ਸ਼ਕਤੀ, ਵਾਲਮੀਕ ਸ਼ਕਤੀ, ਵਾਲਮੀਕ ਸ਼ਕਤੀ।
ਹਾਂਜੀ, ਕਿਉਂ? ਅੱਜ ਦਾ ਕੀ ਮਤਲਬ ਹੈ ਸਰ ਜੀ? ਅੱਜ ਦਾ ਕੀ ਮਤਲਬ? ਆਈ ਵੀ ਤੇ ਪਰੇਸ਼ਾਨ ਹੀ ਬੈਠੇ ਇੱਥੇ, ਸਾਡੇ ਵੀ ਘਰ ਨਿਆਣੇ ਆ, ਕਿਸਾਨ ਵੀ ਤੇ ਪਰੇਸ਼ਾਨ ਕਰਨ ਹੀ ਡੇ ਆ।
ਕਿਸਾਨ ਵੀ ਕਰਨ ਦੇ ਆ, ਉਹਨਾਂ ਦਾ ਕਿਤਨਾ ਮਸਲਾ ਹੱਲ ਹੋ ਜਾਂਦਾ? ਉਸ ਤੋਂ ਪਹਿਲਾਂ ਸਾਨੂੰ ਥੋੜੀ ਪਤਾ ਸੀ ਕਿ ਉਹਨੇ ਸਾਨੂੰ ਧਮਕੀਆਂ ਲਾਣੀਆਂ। ਤੁਹਾਡੇ ਕੋਲ ਆਉਂਦੇ ਪਹਿਲਾਂ ਅਸੀਂ ਕੋਈ ਪੰਡਤ ਥੋੜੀ ਆਣੇ ਜਾਂ
ਉਹ ਬਦਮਾਸ਼ ਆ।
ਨਿਗਰਾਨੀ ਜੀ ਇੱਥੋਂ ਬੰਦਾ ਲੈ ਕੇ ਆਉਣੇ।
ਤੇ ਫੇਰ ਸਰ ਜੀ, ਉਹਨੂੰ ਕਿਉਂ ਨਹੀਂ ਪਾਇਆ ਡਾਕਟਰ ਨੂੰ? ਡਾਕਟਰ ਨੂੰ ਕਿਉਂ ਨਹੀਂ ਪਾਇਆ? ਡਾਕਟਰ ਨੂੰ ਪਾਉਂਦੇ। ਉਹ ਬਦਮਾਸ਼ ਨੇ ਨਾ ਜਿਹੜਾ ਲੈ ਕੇ ਜਾਣਗੇ। ਨਹੀਂ, ਕੋਈ ਚੱਕਰ ਨਹੀਂ।
ਕੱਢ ਕੱਢ ਯਾਰ, ਕੱਢ ਇਹਨੂੰ ਫੜ ਕੇ ਪਾਓ ਅੰਦਰ ਇਹਨੂੰ ਗੱਡੀ ਗੱਡੀ ਚ।
ਸਰ ਜੀ, ਮੇਰੀ ਗੱਲ ਸੁਣੋ ਸਰ ਜੀ, ਮੁੰਡੇ ਦਾ ਧੱਕਾ ਨਾ ਕਰੋ। ਆਪਾਂ ਤਾਂ ਘਰ ਨੂੰ ਅੱਗ ਲੱਗੀ ਨਾ ਸਰ ਜੀ, ਉਹਨੂੰ ਪੁੱਛੋ ਭਾਈ ਤੁਹਾਨੂੰ ਕਿੱਦਾਂ ਗਈ ਆ ਘਰ ਅੱਗ ਲੱਗੀ, ਤੁਸੀਂ ਆ ਕੇ ਬੰਦੇ ਨੂੰ ਨਹੀਂ ਜਾਣਦੇ।
ਤੁਹਾਨੂੰ ਕਹਿਣ ਦੇ ਨਾਰੀ ਯਾਰ ਤੁਹਾਡੇ ਨਾ ਜਨਾਬ, ਜਿੱਥੇ ਪਈ ਹੁੰਦੀ ਉਹਨੂੰ ਪਤਾ ਹੁੰਦਾ ਵਾ।
ਸੁਣੀਏ।
ਮਾੜੇ ਘਰਾਂ ਹੋ ਜਾਂਦਾ, ਉਹ ਇੱਥੋਂ ਚੱਲ ਗਿਆ, ਉਹਨੂੰ ਫੜਿਆ ਕਰਦਾ।
ਕੀ ਪ੍ਰੂਫ ਲੈਣਾ ਡਿੱਗੋ? ਕੀ ਪ੍ਰੂਫ ਲੈਣਾ ਡਿੱਗੋ, ਦੱਸੋ।
ਉਤੋਂ ਕੇ ਸੌਦੇ ਕਰਨ ਦੇ ਅੰਦਰ ਜਾ ਕੇ ਕੱਖ ਨਹੀਂ ਆ।
ਤੁਸੀਂ ਪ੍ਰੂਫ ਕੀ ਲੈਣਾ ਡਿੱਗੋ, ਦੱਸੋ। ਉਹ ਯਾਰ, ਤੁਸੀਂ ਪ੍ਰੂਫ ਕੀ ਲੈਣਾ ਡਿੱਗੋ, ਦੱਸੋ।
ਜਾਣ ਦਿੱਤਾ ਪਹਿਲੀ ਗੱਲ ਇਹ।
ਉੱਦਾਂ ਦੀ ਸਾਡੀ ਮੁੰਡੇ ਨੂੰ ਕਿਵੇਂ ਅੰਦਰ ਕਰ ਕਰੋ, ਅੰਦਰ ਕਿੰਨੇ ਕਰਨਾ ਕਰੋ, ਮੈਂ ਕਰਕੇ ਮਰੂੰਗਾ। ਕਰੋ ਅੰਦਰ ਕਿੰਨੇ ਕਰਨਾ ਕਰੋ, ਮੈਂ ਮਰੂੰਗਾ ਖਾ ਕੇ। ਤੂੰ ਇਹਦਾ ਮਾਰਿਆ ਤੇ ਗਰੀਬ ਨਾਲ ਧੱਕਾ ਕਰਨ ਦਾ।
ਪ੍ਰਸ਼ਾਸਨ ਇਨਸਾਫ ਕਰਨ ਡਿਆ, ਵੀਡੀਓ ਬਣਾਓ, ਬਣਾਓ।
ਆਹ ਇਨਸਾਫ ਹੈ ਤੁਹਾਡਾ।
ਤੁਹਾਡੀ ਮੌਜੂਦਗੀ ਚੋਂ ਭੱਜ ਗਿਆ ਸਰ।
ਉਹਨੇ ਤੇ ਫੜਿਆ ਨਹੀਂ ਤੁਸੀਂ, ਉਹਦੇ ਉਹ ਨਿਕਲ ਗਿਆ।
ਯਾਰ, ਇਹ ਪਿਓ ਦਾ ਗਲਤ ਕੋਟਾ ਕੁਛ ਕਰਦਾ ਅੰਦਰ ਬੱਚੇ ਸੌਦੇ ਬਾਈ, ਪੈਸੇ ਲੈ ਲਓ। ਪੈਸੇ ਤੁਹਾਡੇ ਕੋਲ ਲੈਣੇ ਆ ਜੀ?
ਕਿੰਨੇ ਪੈਸੇ?
ਬਾਹਰ ਰੈਸਟ, ਬਾਹਰ ਖਲੋਤਾ ਹੈ, ਬਾਹਰ ਬਾਹਰ ਰੈਸਟ ਖਲੋਤਾ ਵਾ, ਬਾਹਰ ਰੈਸਟ।
ਖਲੋਤੇ ਲੈ।
ਇੱਕ ਮਿੰਟ, ਇੱਕ ਮਿੰਟ, ਮੈਂ ਆਇਆ, ਮੈਂ ਡਾਕਟਰ ਨੂੰ ਬੁਲਾਇਆ ਨਾ, ਆਇਆ ਨਾ ਡਾਕਟਰ।
ਚੱਲ ਉਹਨਾਂ ਦੀ ਗੱਲ
ਇਹਨੇ ਯਾਰ ਗੱਲ ਹੀ ਨਹੀਂ ਸੁਣਦੇ।
ਆਪਾਂ ਵੀ ਸਿਆਸਤ ਕਰੀਏ, ਪੁਲਿਸ ਸਾਹਿਬ ਨੂੰ ਬੁਲਾ ਕੇ ਬੰਦੇ ਨੂੰ ਬੁਲਾਈਏ, ਫਿਰ ਚੰਗੀ ਗੱਲ ਦੀ।
ਤੁਹਾਡੇ ਜਰੀਏ ਬੰਦਾ ਲੈ ਗਿਆ ਡਾਕਟਰ ਕੱਢ ਕੇ ਅੰਦਰੋਂ। ਉਹ ਇਹ ਗੁੰਡਾ ਕਰਦੀ ਆ ਸਾਹਿਬ ਸਾਹਿਬ। ਆਹੋ, ਇਹ ਬਦਮਾਸ਼ੀ ਨਾਲ ਲੈ ਗਿਆ ਵਾ ਸਰ ਤੁਹਾਡੇ ਕੋਲ, ਬਦਮਾਸ਼ੀ ਨਾਲ ਬੰਦਾ। ਕਿਹੜਾ ਐਸਐਚਓ ਨੇ ਨਹੀਂ ਸਸਪੈਂਡ ਕਰਾਇਆ? ਕਿਹੜਾ ਐਸਐਚਓ ਨੇ ਨਹੀਂ ਬਦਲਵਾਇਆ, ਦੱਸੋ। ਆਪਾਂ ਨੇ ਹਮੇ ਸਿਆਸਤ ਕਰਾਉਣੀ, ਹੁਣ ਸਿਆਸਤ ਦੀ ਗੱਲ ਹੈ ਕਿ ਸਿਆਸਤ ਕਰਾਉਣੀ ਆਪਾਂ। ਡਿਪਟੀ ਸਾਹਿਬ ਦਾ, ਡਿਪਟੀ ਸਾਹਿਬ ਦੀ ਨਿਗਾਹ 'ਚ ਗਿਆ, ਐਸਐਚਓ ਸਾਹਿਬ ਦੀ ਨਿਗਾਹ 'ਚ ਗਿਆ, ਦੱਸੋ। ਐਸਪੀ ਸਾਹਿਬ ਦੀ ਨਿਗਾਹ 'ਚ ਗਿਆ ਵਾ, ਕੌਣ ਕਹਿੰਦਾ ਨਹੀਂ ਗਿਆ?
ਤੁਸੀਂ ਤਾਂ ਸਾਨੂੰ ਧੱਕਾ ਕਰਾਤਾ ਸਾਡੇ ਨਾਲ ਫੜ ਕੇ। ਅਸੀਂ ਤਾਂ ਸਵੇਰ ਦੀ ਬੈਠਾ ਬੈਠਾ ਅੰਦਰ ਭੱਜੇ, ਕਿੱਧਰ ਭੱਜਾ ਉਹ ਜਨਾਨਾ? ਉਹਨੂੰ ਕਿ ਚੂੜੀਆਂ ਵਾਲਾ, ਡਾਕਟਰ ਨੂੰ ਕਿ ਚੂੜੀਆਂ ਵਾਲਾ ਜਨਾਨਾ ਆ ਉਹ।
ਜਿਹੜੀ ਕਾਰਵਾਈ ਕਰਨੀ ਆ, ਉਹਦਾ ਤਰੀਕਾ ਕਰਨਾ, ਮੈਂ ਤੁਹਾਨੂੰ ਕਹਿੰਦਾ ਕਰ ਦਿੰਦੇ ਆ, ਪਰ ਤੁਸੀਂ ਤੁਸੀਂ ਆਪਾਂ ਪਰ
ਭਾਈ ਆਪਾਂ ਆਪਣੇ ਇੱਥੇ ਕਾਰਵਾਈ ਕਰੋ। ਇਹਨੂੰ ਲੈ ਜਾਓ, ਲੈ ਜਾਓ ਇਹਨੂੰ, ਇਹਨੂੰ ਲੈ ਜਾਓ ਜਿੱਥੇ ਖੜਦਾ ਲੈ ਜਾਓ। ਸਾਨੂੰ ਸਾਰਿਆਂ ਨੂੰ ਬੰਦ ਕਰ ਦੇ, ਮਗਰ ਦਾ ਟੱਬਰ ਹੋਣਾ ਮਾਰ ਜੂ ਸਰਜੂ। ਉਹਨਾਂ ਨੂੰ ਪਤਾ ਵਾ ਕਿੱਥੇ ਬੈਠੇ ਆ।
ਸਾਨੂੰ ਪਤਾ ਹੱਕ।
ਇਹ ਡਾਕਟਰ ਸਾਹਿਬ, ਇਹਨਾਂ ਦਾ ਫੈਸਲਾ ਕਰੋ। ਤੁਸੀਂ ਵੀ ਇੱਕ ਸਕਿੰਟ ਲਈ ਵੀ ਰੋਕਿਆ, ਸਾਡੇ ਕਹਿਣ ਤੇ ਵੀ ਰੋਕਿਆ ਉਹਨੂੰ। ਸਮਾਜ ਤੁਹਾਨੂੰ ਤਰਲੇ ਪਾਉਣ ਡਿਆ ਜੀ, ਸਾਡੇ ਨਾਲ ਧੱਕਾ ਹੋਣ ਡਿਆ ਜੀ, ਤੁਸੀਂ ਫੇਰ ਨਹੀਂ ਰੋਕਿਆ।
ਪੁਲਿਸ ਗਰੀਬ
ਸਰ ਜੀ, ਗਰੀਬ ਦੀ ਨਹੀਂ ਤੇ ਤੁਸੀਂ ਉਹ ਸ਼ਾਹੂਕਾਰ
ਆਵਾਜ਼ ਦੇ ਕੇ ਆਪਾਂ ਗਏ ਜੋ ਮਾੜੇ ਬੰਦੇ ਨਾਲ ਆਇਆ, ਤੁਸੀਂ ਘਰੋਂ ਜੀ
ਘਰੋਂ ਚੀਜ਼ ਚੁੱਕ ਕੇ ਕੱਲੇ ਕੱਲੇ ਬੈੱਡ ਦੀ ਤਲਾਸ਼ੀ ਹੋ ਜਾਂਦੀ ਆ, ਸਾਡੇ ਕੱਲੇ ਕੱਲੇ ਬੈੱਡ ਦੀ ਤਲਾਸ਼ੀ ਹੋ ਜਾਂਦੀ ਆ।
ਧੱਕੇਸ਼ਾਹੀ
ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ।
ਧੱਕੇਸ਼ਾਹੀ ਡਾਕਟਰ ਮੋਹਨ ਰਤਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ,
ਡਾਕਟਰ ਮੋਹਨ ਰਤਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਧੱਕੇਸ਼ਾਹੀ ਨਹੀਂ ਚਲੇਗੀ,
ਨਹੀਂ ਚਲੇਗੀ, ਨਹੀਂ ਚਲੇਗੀ।
ਕਰੋ ਸਿਆਪਾ ਹਾਏ ਹਾਏ,
ਹਾਏ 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 ਹਾਏ,
ਕਰੋ ਸਿਆਪਾ ਹਾਏ ਹਾਏ,
ਹਾਏ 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 ਹਾਏ,
ਕਰੋ ਸਿਆਪਾ ਹਾਏ ਹਾਏ,
ਹਾਏ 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 ਹਾਏ।
ਬਾਬਾ ਸਾਹਿਬ ਤੁਹਾਡੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ,
ਬਾਬਾ ਸਾਹਿਬ ਤੁਹਾਡੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਜੈ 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 ਭੀਮ,
ਜੈ ਭੀਮ, ਜੈ ਭੀਮ,
ਜੈ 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 ਭੀਮ,
ਜੈ ਭੀਮ, ਜੈ ਭੀਮ।
ਸਿੰਘ।
ਤੇ ਕੀ ਹੋਇਆ ਕੀ ਤੁਹਾਡੇ ਫਾਦਰ ਸਾਹਿਬ?
ਪਾਪਾ ਦਾ ਆਪਰੇਟ ਕਰਾਇਆ ਸੀ, ਲਿਗਾਮੈਂਟ ਟੁੱਟ ਗਿਆ ਸੀ ਉਹਨਾਂ ਦਾ।
ਹਾਂਜੀ।
ਤੇ ਨਾਪਰੀ ਹਸਪੀਟਲ ਤੋਂ ਕਰਾਇਆ ਸੀ ਤੇ ਜਿਨ੍ਹਾਂ ਨੇ ਕੀਤਾ ਉਹ ਡਾਕਟਰ ਇਹ ਸੀ ਹੱਡੀਆਂ ਵਾਲੇ, ਤੇ ਇਹਨਾਂ ਤੋਂ ਨਾ ਮਤਲਬ ਵੀ ਸਹੀ ਨਹੀਂ ਜੁੜਿਆ, ਤੇ ਉਹਦੇ ਸਬੰਧ 'ਚ ਆਪਾਂ ਇੱਥੇ ਆਏ ਇਹਨਾਂ ਤੋਂ।
ਹੁਣ ਕੰਡੀਸ਼ਨ ਕਿਹੋ ਜੀ ਉਹਨਾਂ ਦੀ?
ਮ- ਮਤਲਬ ਵੀ ਮਾਸਾ ਫਰਕ ਨਹੀਂ ਹੈਗਾ, ਲੱਤ ਉਹਨਾਂ ਦੀ ਬੈਂਡ ਨਹੀਂ ਹੁੰਦੀ ਵੀ। ਤੇ ਹੁਣ ਇਹਨਾਂ ਨੂੰ ਮਿਲਣ ਆਏ ਆ, ਇਹ ਆਪਾਂ ਇਹਨਾਂ ਨੂੰ ਮਿਲਦੇ ਪਏ ਆ ਰਾਹ ਤੇ ਰੂਮ ਚੋਂ ਬਾਹਰ ਨਿਕਲ ਕੇ ਤਿੰਨ ਚਾਰ ਇਹਨਾਂ ਮੁੰਡਿਆਂ ਨੂੰ ਧਮਕਾਉਣ ਲਈ ਵੀ ਫੋਨ ਫਾਨ ਵੀ ਬੜੇ ਕਰਾਏ ਵੀ ਇੱਥੋਂ ਚੱਲ ਜਾਣ ਇੱਦਾਂ ਉੱਦਾਂ, ਆਪ ਉਹ ਨਿਕਲ ਗਏ ਆ ਕਿਸੇ ਬੰਨੇ, ਤੇ ਸਾਨੂੰ ਇੱਥੇ ਫਿਰ ਤਾਂ ਕਰਕੇ ਇਸੇ ਸਬੰਧ ਵਿੱਚ ਬੈਠੇ ਆਪਾਂ।
ਕਿ ਅੱਜ ਦੀ ਡੇਟ ਦੇ ਵਿੱਚ ਐਸਸੀ ਭਾਈਚਾਰੇ ਦੇ ਜਿਹੜੇ ਮਜ਼ਦੂਰ ਵਰਗ ਹੈਗਾ, ਜੇ ਉਹਨੂੰ ਕੋਈ ਦਿੱਕਤ ਆਂਦੀ ਹੈ ਤੇ ਡਾਕਟਰ ਉਹਨੂੰ ਅੰਡਰ ਟ੍ਰੇਨਿੰਗ ਲੈਂਦੇ ਆ ਕਿ ਇਹ ਪਰਿਵਾਰ ਗਰੀਬ ਪਰਿਵਾਰ ਹੈ, ਸਾਡਾ ਕੀ ਵਿਗਾੜ ਲੇਗਾ, ਇਹਦਾ ਭਾਵੇਂ ਆਪਰੇਸ਼ਨ ਸਹੀ ਹੋਵੇ ਭਾਵੇਂ ਗਲਤ ਹੋਵੇ। ਇਹੀ ਮਸਲਾ ਆ। ਕੋਈ ਮਜ਼ਦੂਰ ਸੀ ਦਲਬੀਰ ਰਾਮ ਦਾ, ਅਟਾਰੀ ਹਲਕੇ ਦਾ ਰਹਿਣ ਵਾਲਾ ਸੀ। ਰੈਗੂਲਰ ਬੇਸਿਸ ਦੇ ਉੱਤੇ ਅਟਾਰੀ ਦੇ ਵਿੱਚ ਜਿਹੜੇ ਆ ਵਪਾਰ ਹੁੰਦਾ ਆ, ਟਰੱਕਾਂ ਦੇ ਉੱਤੇ ਬੋਰੀਆਂ ਉਤਰਦੀਆਂ, ਉਹ ਬੋਰੀਆਂ ਉਤਾਰਦਾ ਹੁੰਦਾ ਸੀ ਤੇ ਚਾਰ ਸੌ ਜਾਂ ਪੰਜ ਸੌ ਦਿਹਾੜੀ ਲੈਂਦਾ ਹੁੰਦਾ ਸੀ, ਜਿਸ ਨਾਲ ਉਹਦੇ ਘਰ ਦਾ ਪਰਿਵਾਰ ਦਾ ਹਿੱਸਾ ਚੱਲ ਘ- ਘਰ ਚੱਲਦਾ ਸੀ, ਰੋਟੀ ਚੱਲਦੀ ਸੀ। ਲੇਕਿਨ ਜਦੋਂ ਉਹਨੂੰ ਬੋਰੀ ਚੁੱਕਣ ਦੇ ਨਾਲ ਹੈਵੀ weight ਦੇ ਨਾਲ ਲਿਗਾਮੈਂਟ ਦੀ ਦਿੱਕਤ ਆਈ, ਲਿਗਾਮੈਂਟ ਦੀ ਦਿੱਕਤ ਆਈ ਤੇ ਉਹਨੇ ਨਵਪ੍ਰੀਤ ਹੋਟਲ ਨਾਲ ਹਸਪੀਟਲ ਨਾਲ ਕੰਟੈਕਟ ਕੀਤਾ ਕਿ ਭਾਈ ਸਾਹਿਬ, ਮੇਰੀ ਲਿਗਾਮੈਂਟ ਦੀ ਦਿੱਕਤ ਆ। ਡਾਕਟਰ ਨੇ ਕਿਹਾ, ਕਹਿੰਦਾ ਕਿ ਤੁਸੀਂ ਆਪਰੇਸ਼ਨ ਕਰਾ ਲਓ, ਤੁਹਾਡੇ ਆਪਰੇਸ਼ਨ ਦਾ ਖਰਚਾ ਪਚਵੰਜਾ ਕੁ ਹਜ਼ਾਰ ਰੁਪਇਆ ਆਏਗਾ। ਚਲੋ ਜੀ, ਇਹਨਾਂ ਪਰਿਵਾਰਾਂ ਨੇ ਫੜ ਤੜ ਕੇ ਵਿਆਜੀ ਚੁੱਕ ਚੁੱਕ ਕੇ ਪੈਸੇ ਪਚਵੰਜਾ ਹਜ਼ਾਰ ਰੁਪਇਆ ਦਿੱਤਾ। ਸੱਤਵੇਂ ਮਹੀਨੇ ਦੀ ਗੱਲ, ਨਵਪ੍ਰੀਤ ਨੇ ਕੀ ਕੀਤਾ, ਇਸ ਡਾਕਟਰ ਹੈਗਾ ਇੱਥੋਂ ਦਾ ਕੋਈ ਅਨਮੋਲ ਰਤਨ ਜੀ, ਉਹਨਾਂ ਨੇ ਕੀ ਕੀਤਾ, ਚਾਰ ਹਜ਼ਾਰ ਰੁਪਇਆ ਨੂੰ ਲਿਆ ਨਵਪ੍ਰੀਤ ਹੋਟਲ ਤੋਂ, ਹਸਪੀਟਲ ਤੋਂ, ਨਵਪ੍ਰੀਤ ਦੇ ਉੱਥੇ ਜਾ ਕੇ ਆਪਰੇਟ ਕਰਤਾ। ਸੱਤਵੇਂ ਮਹੀਨੇ ਤੋਂ ਲੈ ਕੇ ਇਹਨਾਂ ਨੇ ਕਿਹਾ ਕਿ ਤਿੰਨ ਮਹੀਨਿਆਂ ਬਾਅਦ ਇਹਨਾਂ ਦੀ ਲੱਤ ਥੋੜ੍ਹੀ ਮੂਵਮੈਂਟ ਸ਼ੁਰੂ ਕਰ ਦੇਗੀ। ਅੱਜ ਸੱਤ ਤੋਂ ਅੱਠ ਮਹੀਨੇ ਹੋ ਚੁੱਕੇ ਆ, ਲੱਤ ਦੀ ਇੱਕ ਪਰਸੈਂਟ ਦੀ ਵੀ ਮੂਵਮੈਂਟ ਨਹੀਂ ਹੈਗੀ। ਮਤਲਬ ਕਿ ਇੰਨੀਆਂ ਕੁ ਅਟਰੋਸਿਟੀਆਂ ਸਮਾਜ ਦੇ ਨਾਲ ਹੋ ਰਹੀਆਂ ਕਿ ਸਮਾਜ ਨੂੰ ਅੱਜ ਦੀ ਡੇਟ 'ਚ ਡਾਕਟਰ ਅੰਡਰ ਟ੍ਰੇਨਿੰਗ, ਪਹਿਲੋਂ ਕਹਿੰਦੇ ਨਾ ਜਦੋਂ ਕਿਸੇ ਡਾਕਟਰ ਨੇ ਟ੍ਰੇਨਿੰਗ ਕਰਨੀ ਹੁੰਦੀ ਤੇ ਇੱਕ ਮੁਰਦਾ ਲੈ ਲਿੱਤਾ ਜਾਂਦਾ ਤੇ ਉਹਦੇ ਉੱਤੇ ਸਿਖਾਇਆ ਜਾਂਦਾ ਸੀ। ਅੱਜ ਦੀ ਡੇਟ ਦੇ ਵਿੱਚ ਐਸਸੀ ਭਾਈਚਾਰੇ ਦਾ ਬੰਦਾ ਲੱਭਿਆ ਜਾਂਦਾ ਕਿ ਉਹਦੇ ਉੱਤੇ ਟ੍ਰੇਨਿੰਗ ਕਰ ਲਓ, ਜੇ ਠੀਕ ਹੋ ਗਿਆ ਠੀਕ ਆ, ਨਹੀਂ ਤਾਂ ਇਹਨਾਂ ਨੇ ਪਰਿਵਾਰ ਨੇ ਕਿਹੜਾ ਬੋਲਣਾ। ਅਸੀਂ ਗੱਲ ਕੀਤੀ ਐਸ ਐਚ ਓ ਨਾਲ ਕੇ ਮਿਲ ਕੇ ਗੱਲ ਕੀਤੀ ਕਿ ਭਾਈ ਸਾਹਿਬ ਤੁਸੀਂ ਕੀ ਕਾਰਵਾਈ ਕਰ ਰਹੇ ਹੋ, ਸਾਨੂੰ ਥੋੜ੍ਹਾ ਦੱਸੋ। ਐਸ ਐਚ ਓ ਕਹਿੰਦਾ ਯਾਰ ਐਸ ਐਮ ਨੂੰ ਕਰ ਲਓ, ਸੀ ਐਮ ਨੂੰ ਮਿਲ ਲਓ, ਇਹ ਕਰ ਲਓ, ਉਹ ਕਰ ਲਓ। ਭਾਈ ਸਾਹਿਬ ਜਿਹੜਾ ਬੰਦਾ ਲੈਟਰਿੰਗ ਬਾਥਰੂਮ ਨਹੀਂ ਸਹੀ ਤਰੀਕੇ ਨਾਲ ਕਰ ਸਕਦਾ, ਜਿਹਦੀ ਲੱਤ ਹੀ ਖਲੋ ਗਈ ਆ, ਤੇ ਉਹ ਕਿਸ ਤਰ੍ਹਾਂ ਗੱਲ ਕਰੇਗਾ, ਉਹ ਕਿਸ ਤਰ੍ਹਾਂ ਘਰੋਂ ਨਿਕਲੇਗਾ? ਨਾ ਔਰ ਕੋ ਹੁਣ ਉਤੋਂ ਇਨਕਮ ਦਾ ਵੀ ਸੋਰਸ ਕੋਈ ਨਹੀਂ ਹੈਗਾ। ਬੇਨਤੀ ਇੰਨੀ ਕੁ ਵਾ ਕਿ ਇਹਨਾਂ ਜਿਹੜੇ ਪਰਿਵਾਰ ਦੇ ਉੱਤੇ ਸਰਕਾਰ ਇੱਕ ਵਧੀਆ ਜਿਹਾ ਹੈਲਥ ਸਿਸਟਮ ਬਣਾਵੇ, ਜੋ ਸਰਕਾਰ ਨੇ ਵਾਅਦਾ ਕੀਤਾ ਸੀ। ਲੇਕਿਨ ਸਰਕਾਰ ਨੇ ਕੀ ਕੀਤਾ, ਐਸਸੀ ਭਾਈਚਾਰੇ ਨੂੰ ਟੈਸਟ ਕਰਨਾ ਸ਼ੁਰੂ ਕਰਤਾ। ਇਹ ਸਰਕਾਰ ਦੇ ਉੱਤੇ ਨੈਗਲੀਜੈਂਸ ਹੈਗੀ ਹੈ, ਸਰਕਾਰ ਦੇ ਉੱਤੇ ਪੁੱਠੇ ਮ- ਚਪੇੜ ਹੈਗੀ ਹੈ ਕਿ ਡਾਕਟਰ ਵੱਲੋਂ ਕੁਛ ਨਹੀਂ ਕਿਹਾ ਜਾਂਦਾ।
ਡਾਕਟਰ ਵੱਲੋਂ ਕੀ ਕਿਹਾ ਜਾ ਰਿਹਾ?
ਡਾਕਟਰ ਨਾਲ ਜਦੋਂ ਪਰਿਵਾਰ ਗੱਲ ਕਰਨ ਆਉਂਦਾ ਆ, ਡਾਕਟਰ ਆਪਣੇ ਚਾਰ ਪੰਜ ਬੰਦੇ ਜਿਹੜੇ ਗਨਮੈਨ ਜੇ ਰੱਖੇ ਹੁੰਦੇ, ਉਹਨਾਂ ਨੂੰ ਖਿਲਾਰ ਕੇ ਇਹਨਾਂ ਨੂੰ ਦਬਕੇ ਦੁਬਕੇ ਮਰਵਾਉਂਦਾ ਆ ਤੇ ਆਪ ਖੁਦ ਭੱਜ ਜਾਂਦਾ ਆ। ਹੁਣ ਡਾਕਟਰ ਪੂਰਾ ਦੋਸ਼ੀ ਹੈਗਾ, ਜੇ ਤਾਂ ਡਾਕਟਰ ਕੋਈ ਡ- ਡਾਕਟਰ ਦੀ ਗਲਤੀ ਨਾ ਹੁੰਦੀ ਤਾਂ ਫਿਰ ਭੱਜਦਾ ਕਿਉਂ? ਹੁਣ ਐਸਐਚਓ ਵੀ ਅੰਦਰ ਬੈਠਾ ਆ, ਐਸਐਚਓ ਵੀ ਕੋਈ ਗੱਲ ਨਹੀਂ ਕਰ ਰਿਹਾ। ਮਤਲਬ ਕਿ ਸਮਾਜ ਨੂੰ ਚਾਰੋਂ ਪਾਸੋਂ ਮਾਰਿਆ ਜਾਂਦਾ ਹੈ, ਹੈਲਥ ਤੋਂ ਮਾਰਿਆ ਜਾਂਦਾ, ਇਨਸਾਫ ਤੋਂ ਮਾਰਿਆ ਜਾਂਦਾ ਤੇ ਪਲੱਸ ਉਹਨਾਂ ਨੂੰ ਦਿਹਾੜੀ ਤੋਂ ਵੀ ਮਾਰਿਆ ਜਾਂਦਾ ਕਿ ਭਾਈ ਸਾਹਿਬ ਹੁਣ ਤੁਹਾਡਾ ਪੂਰਾ ਨਾਸ਼ ਕਰ ਦਿੱਤਾ, ਹੁਣ ਤੁਸੀਂ ਕਿੱਥੋਂ ਉੱਠੋਗੇ? ਇਹ ਮੰਗ ਇਹੀ ਆ, ਬਣਦੀ ਕਾਰਵਾਈ ਇਸ ਡਾਕਟਰ ਦੇ ਉੱਤੇ ਕੀਤੀ ਜਾਵੇ ਤਾਂ ਜੋ ਇਹਨੂੰ ਪਤਾ ਲੱਗੇ ਕਿ ਗਰੀਬ ਦੀ ਵੀ ਜਾਨ ਓਨੀ ਕੀਮਤੀ ਹੈ ਜਿੰਨੀ ਅਮੀਰ ਦੀ ਹੈਗੀ ਹੈ।
ਮੰਗ ਕੀ ਕਰਦੇ?
ਬਸ ਇੰਨੀ ਕੁ ਡਿਮਾਂਡ ਹੈਗੀ, ਜ਼ਿਆਦਾ ਡਿਮਾਂਡ ਨਹੀਂ ਆ, ਕਿਉਂਕਿ ਪੰਜਾਬ ਜਿਹੜਾ ਹਰਿਆ ਭਰਿਆ ਰਵੇ, ਪੰਜਾਬ ਦੇ ਵਿੱਚ ਕਿਤੇ ਵੀ ਜਾਤ ਪਾਤ ਨਾ ਆਵੇ, ਬਸ ਇੰਨੀ ਕੁ ਡਿਮਾਂਡ ਹੈਗੀ ਆ।
ਦੇਖੋ ਜੀ, ਸਾਨੂੰ ਥੋੜ੍ਹੀ ਦੇਰ ਪਹਿਲਾਂ ਕੰਟਰੋਲ ਰੂਮ ਤੋਂ ਮੈਸੇਜ ਆਇਆ ਵੀ ਇੱਥੇ ਹਸਪੀਟਲ ਦੇ ਵਿੱਚ ਹੰਗਾਮਾ ਹੋ ਰਿਹਾ ਤੇ ਉੱਥੇ ਆਏ ਆ। ਇਹਨਾਂ ਦਾ ਕੋਈ ਪੇਸ਼ੈਂਟ ਸੀ ਜਿਹੜਾ ਨਵਪ੍ਰੀਤ ਹਸਪੀਟਲ ਦੇ ਵਿੱਚ ਕੋਈ ਆਪਰੇਸ਼ਨ ਹੋਇਆ ਸੀ ਪੰਜ ਮਹੀਨੇ ਪਹਿਲਾਂ, ਤੇ ਉਹ ਕਹਿ ਰਹੇ ਵੀ ਉਹਨਾਂ ਨੇ ਇੱਥੋਂ ਵਿਜ਼ਿਟਿੰਗ ਤੇ ਉਹ ਡਾਕਟਰ ਅਦਿੱਤਿਆ ਨੇ ਵਿਜ਼ਿਟਿੰਗ ਤੇ ਉੱਥੇ ਜਾ ਕੇ ਆਪਰੇਸ਼ਨ ਕੀਤਾ ਸੀ, ਤੇ ਇਹਨਾਂ ਦਾ ਇਲਜ਼ਾਮ ਹੈ ਉਹਨਾਂ ਨੇ ਵੀ ਜਿਹੜਾ ਆਪਰੇਸ਼ਨ ਕੀਤਾ ਉਹ ਠੀਕ ਨਹੀਂ ਹੋਇਆ ਤੇ ਉਹ ਪੇਸ਼ੈਂਟ ਦੀ ਜਿਹੜੀ ਲੱਤ ਨਹੀਂ ਚੱਲ ਰਹੀ।
ਤੇ ਡਾਕਟਰ ਦੇ ਖਿਲਾਫ ਕੋਈ ਕਾਰਵਾਈ ਕੀਤੀ ਜਾਏਗੀ?
ਦੇਖੋ ਜੀ, ਅਸੀਂ ਇਹਦੀ ਡਾਕਟਰ ਦੇ ਖਿਲਾਫ ਕਾਰਵਾਈ ਬਣਦੀ ਉਹ ਤੇ ਇਹਨੇ ਅਸੀਂ ਇਹਨਾਂ ਨੂੰ ਕਿਹਾ ਐਪਲੀਕੇਸ਼ਨ ਦੇਣ, ਪੇਸ਼ੈਂਟ ਨੂੰ ਲੈ ਆਉਣ, ਅਸੀਂ ਸਿਵਲ ਸਰਜਨ ਤੋਂ ਖੜ ਕੇ ਉਹਦਾ ਚੈੱਕਅਪ ਕਰਾ ਲੈਂਦੇ। ਜੇ ਡਾਕਟਰ ਦੀ ਨੈਗਲੀਜੈਂਸੀ ਹੋਊਗੀ, ਬੋਰਡ ਸਾਨੂੰ ਲਿਖ ਕੇ ਦੇਵੇ, ਅਸੀਂ ਕਾਰਵਾਈ ਕਰ ਦਾਂਗੇ।
ਜਿਹੜਾ ਸੜਕਾਂ ਜਾਏਗੀ ਹੁਣ।
ਹਾਂਜੀ, ਇਹੀ ਕਰ ਰਹੇ ਹਾਂ ਜੀ, ਟ੍ਰੈਫਿਕ ਵਰਕ ਕਰ ਰਹੇ, ਬਾਕੀ ਇਹਨਾਂ ਨੂੰ ਸਮਝਾ ਰਹੇ ਹਾਂ ਵੀ ਇੱਦਾਂ ਆਮ ਜਨਤਾ ਨੂੰ ਜਿਹੜਾ ਪਰੇਸ਼ਾਨ ਨਾ ਕੀਤਾ ਜਾਵੇ। ਜੇ ਕੋਈ ਹੱਲ ਨਹੀਂ ਨਿਕਲਦਾ ਫਿਰ ਇਹ ਕਰ ਸਕਦੇ ਆ ਜੋ ਕਰਨਾ। ਕੀ ਇਹਨੇ ਲਿਆਏ, ਅਜੇ ਤੇ ਕੋਈ ਗੱਲ ਵੀ ਨਹੀਂ ਹੋਈ ਕਿ ਡਾਕਟਰ ਨੂੰ ਬੁਲਾਇਆ ਵਾ, ਡਾਕਟਰ ਨਾਲ ਗੱਲ ਹੋਊਗੀ, ਜੇ ਉਹ ਕਿਸੇ ਬੰਨੇ ਨਹੀਂ ਹੁੰਦੀ ਗੱਲ ਫੇਰ ਹੀ ਆ।